ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਦੱਸ ਦਈਏ ਕਿ ਉੱਥੇ ਹੀ ਪਿਤਾ ਤਰਸੇਮ ਸਿੰਘ ਅਤੇ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇੱਕ ਅਹਿਮ ਕਾਨਫਰੰਸ ਕੀਤੀ ਗਈ ਤੇ ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਨੂੰ ਲੈ ਕੇ ਵੀ ਕੁਝ ਪਲਟਵਾਰ ਕੀਤਾ ਹੈ। ਤੇ ਦੱਸ ਦਈਏ ਕਿ ਉਹਨਾਂ ਨੇ ਸਿੱਖ ਜਥੇਬੰਦੀ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਕਿ 19 ਅਗਸਤ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ, ਪੰਥਕ ਇਕੱਠ ਹੋਵੇਗਾ ਤੇ ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜਿਹੜੀ ਕਿ ਮੰਗ ਕੀਤੀ ਜਾਵੇਗੀ ਤੇ ਦੂਜੇ ਪਾਸੇ ਬੰਦੀ ਸਿੰਘਾਂ ਨੂੰ ਲੈ ਕੇ ਵੀ ਮੁੱਦਾ ਚੱਕਿਆ ਜਾਵੇਗਾ। ਤੇ ਦੱਸ ਦਈਏ ਕਿ ਉੱਥੇ ਹੀ ਹੁਣ ਜਿਹੜੀ ਕਿ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਤੇ ਉੱਥੇ ਹੀ ਹੁਮ ਹੁਮਾ ਕੇ ਪਹੁੰਚਣ ਲਈ ਕਿਹਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਕੋਈ ਇਹੋ ਜਿਹੇ ਹਾਲਾਤ ਇਹਨਾਂ ਦੇ
ਭਗਵੰਤ ਮਾਨ ਵੀ ਨਾ ਐਕਸ਼ਨ ਨਹੀਂ ਲੈ ਰਿਹਾ।
ਤੇ ਇਹ ਚੀਜ਼ ਹੈ ਕਿ ਇਹ ਹੁਣ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਇਹ ਸਾਰੇ ਸਾਡੇ ਨਾਲ ਮਿਲੇ ਹੋਏ ਆ।
ਉਹਦੇ
ਇਸ ਕਰਕੇ ਸਿੱਖ ਸੰਗਤ ਨੂੰ ਤਾਂ ਫਿਰ ਇਹਨਾਂ ਤੋਂ ਕੋਈ ਉਮੀਦ ਹੋ ਹੀ ਨਹੀਂ ਸਕਦੀ ਕਿ ਅਸੀਂ ਇਨਸਾਫ ਕਿੱਥੋਂ ਪ੍ਰਾਪਤ ਕਰਨਾ।
ਉਹਨਾਂ ਨੇ ਨਾ ਪ੍ਰੈਸ ਦੇ ਵਿੱਚ ਜਿਹੜਾ ਉਹਨਾਂ ਆਪਣਾ ਬਿਆਨ ਦਿੱਤਾ ਹੈ, ਉਹਦੇ ਵਿੱਚ ਉਹਨੇ ਖੁੱਲ੍ਹ ਕੇ ਨਾਮ ਲਿੱਤਾ ਹੈ ਹਨੀਪ੍ਰੀਤ ਤੇ ਬਾਬੇ ਦਾ। ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਕਰੇ ਤੇ ਅਰੈਸਟ ਕਰੇ।
ਓਕੇ।
ਤੇ ਭਗਵੰਤ ਮਾਨ ਵੀ ਜਿਹੜਾ ਪੰਜਾਬ ਦੀਆਂ ਗੱਲਾਂ ਕਰਦਾ ਸੀ, ਮੈਂ 2 ਦਿਨਾਂ 'ਚ ਇਹ ਕਰ ਦੂੰਗਾ, ਮੈਂ ਨਸ਼ਾ ਬੰਦ ਕਰਾ ਦੂੰਗਾ, ਇਹ ਵੀ ਦਮ ਨਹੀਂ ਰੱਖਦਾ ਕਿ ਬਾਬਿਆਂ ਨੂੰ ਉਹਦਾ ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰੇ। ਇਹ ਜਿਹੜੀਆਂ ਇਹਦੀਆਂ ਗੱਲਾਂ ਸੀ, ਸਿਰਫ ਉਹ ਸੱਤਾ ਵਿੱਚ ਆਉਣ ਤੱਕ ਦੇ ਇਹਦੇ ਡਰਾਮੇ ਸੀਗੇ। ਹੁਣ ਇਹਨੂੰ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਹੈ। ਜੋ ਜੇ ਕਹਿੰਦਾ ਸੀ ਜੋ ਪਿਛਲੀਆਂ ਸਰਕਾਰਾਂ ਵਿੱਚ ਹੁੰਦਾ, ਮੇਰੀ ਸਰਕਾਰ 'ਚੋਂ ਕੁਝ ਨਹੀਂ ਹੋਊਗਾ, ਉਹਦੇ ਪਿਛਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਮਾੜਾ ਹਾਲ ਹੈ ਹੁਣ ਲੋਕਾਂ ਦਾ।
ਤੁਹਾਡੇ ਕਹਿਣ ਦਾ ਮਤਲਬ ਹੈ ਸੀਐਮ ਭਗਵੰਤ ਮਾਨ ਦਾ ਡੇਰਾ ਮੁਖੀ ਨਾਲ
ਪੂਰੀ ਹੈ ਜੀ, ਹੈਗਾ ਇਹਦਾ ਵੀ।
ਰਾਬਤਾ।
ਜੇ ਇਹਦਾ ਰਾਬਤਾ ਨਹੀਂ ਹੈ ਤਾਂ ਸਾਰਾ ਗਵਾਹ ਹੋਣ ਦੇ ਬਾਵਜੂਦ ਵੀ ਇਹ ਕਿਉਂ ਨਹੀਂ ਜਾਰੀ ਕਰਦਾ?
ਜਿਹੜਾ ਇੱਕ ਐਲੀਗੇਸ਼ਨ ਹੋਰ ਲੱਗਿਆ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾ ਕੇ ਆਏ ਖਤਰਾ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਡਿਸਕਲੋਜ਼ ਕੀਤਾ ਵੀ ਸਰਕਾਰ ਪਰਮਿਸ਼ਨ ਨਹੀਂ ਦੇ ਰਹੀ, ਇੱਕ ਸਾਲ ਤੋਂ ਭਗਵੰਤ ਮਾਨ ਕੋਲ ਪੈਂਡਿੰਗ ਹੈ, ਤੇ ਸੀਐਮ ਨੇ ਕਹਿਤਾ ਵੀ ਹੈ ਹੀ ਨਹੀਂ ਮੇਰੇ ਕੋਲ ਫਾਈਲ ਇਦਾਂ ਦੀ ਕੋਈ।
ਹਾਂ, ਪੈਂਡਿੰਗ ਪਿਆ ਹੈ। ਐਵੇਂ ਝੂਠ ਮਾਰਦਾ ਕਿ ਜਿਹੜੇ ਉਹਨਾਂ ਦਾ ਲਿਟਰਲੀ ਗਵਾਹੀ ਦੇਤੀ, ਸਾਰਾ ਕੁਝ ਹੈ ਜੀ। ਜਦੋਂ ਆਪਣਾ ਇਹਨੂੰ ਪਤਾ ਵੀ ਮੇਰੇ ਕੋਲੇ ਰਾਹ ਨਹੀਂ ਹੈ, ਵੋਟਾਂ ਕਰਕੇ ਉਹਦੇ ਖਿਲਾਫ ਨਹੀਂ ਕਰ ਸਕਦਾ, ਸਾਡੇ ਬੰਦਿਆਂ ਦੇ ਝੂਠੇ ਪਰਚੇ ਪਾਈ ਜਾਂਦਾ ਹੈ ਜੀ, ਤੁਸੀਂ ਸਰਬਜੀਤ ਖਾਲਸਾ ਦੀ ਮਦਦ ਕੀਤੀ ਹੈ, ਇਹਨਾਂ ਨੂੰ ਕੰਮ ਨਾ ਦਿਓ, ਇਹਨਾਂ ਨੂੰ ਮਤਲਬ ਹਰਾਸ ਕਰੋ, ਤੇ ਜਿਹੜਾ ਕੰਮ ਕਰਨ ਵਾਲਾ ਉਹ ਕਰਦਾ ਨਹੀਂ।
ਤੇ ਤੁਹਾਨੂੰ ਲੱਗਦਾ ਵੀ ਇਹ ਬੇਅਦਬੀ ਕੇਸ 'ਚ ਸਰਕਾਰ ਇਨਸਾਫ ਵਾਲੇ ਪਾਸੇ ਨਹੀਂ ਜਾ ਰਹੀ?
ਓਬਵੀਅਸ ਹੈ ਜੀ, ਨਹੀਂ ਜਾ ਰਹੀ।
ਜਿਹੜੇ 16 ਤਰੀਕ ਨੂੰ ਜਿਹੜੀ ਹੈ ਤੁਸੀਂ ਕਰ ਰਹੇ ਹੋ ਪੰਥਕ 19 ਤਰੀਕ ਨੂੰ ਜਿਹੜੀ ਪੰਥਕ ਰੈਲੀ, ਉਹਦੇ ਵਿੱਚ ਜਿਹੜੇ ਤੁਸੀਂ ਏਜੰਡੇ ਆ ਕਿ ਜਿਵੇਂ ਕਹਿੰਦੇ ਕਿ ਬੇਅਦਬੀਆਂ ਵਾਲਾ ਮੁੱਦਾ ਹੋ ਗਿਆ ਤੇ ਜਾਂ ਭਾਈ ਅੰਮ੍ਰਿਤਪਾਲ ਦੀ ਰਿਹਾਈ ਬਾਰੇ ਹੋ ਗਿਆ, ਇਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲਬਾਤ?
ਨਹੀਂ, ਸਮੂਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਗੱਲ ਹੋਊਗੀ ਜੀ।
ਸਾਰਿਆਂ ਦੀ, ਸਾਰਿਆਂ ਦੀ।
ਸਾਰੇ ਜਿੰਨੇ ਵੀ ਬੰਦੀ ਸਿੰਘ ਆ, ਜੋ ਪੁਰਾਣੇ ਆ, ਨਵੇਂ ਆ, ਅੰਮ੍ਰਿਤਪਾਲ ਦੇ ਸਾਥੀ ਆ, ਸਾਰਿਆਂ ਦੀ ਰਿਹਾਈ ਲਈ ਅਸੀਂ ਇਹ ਗੱਲ ਕਰਦੇ ਆ। ਉਹਨਾਂ ਵਾਸਤੇ ਹੀ ਅਸੀਂ ਸਾਰਾ ਕੁਝ ਇੰਤਜ਼ਾਮ ਕਰ ਰਹੇ ਹਾਂ।
ਕੀ ਕਾਰਨ ਕੀ ਲੱਗਦਾ ਕਿ ਇੰਨੀ ਵੱਡੀ ਵੋਟਾਂ ਦੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਵੀ ਜਿਹੜਾ ਆ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾ ਰਹੀ, ਐਨਐਸਏ ਦੇ ਅਕੋਰਡਿੰਗ ਜਿਹੜਾ ਉਹਨਾਂ ਨੂੰ ਅੰਦਰ ਜੇਲ੍ਹ ਦੇ ਬੰਦ ਕੀਤਾ, ਇਹੋ ਜਿਹੀਆਂ ਕੀ ਕਾਰਨ ਕੀ ਲੱਗਦਾ?
ਕਾਰਨ ਕਿ ਸਰਕਾਰ ਦੀ ਧੱਕੇਸ਼ਾਹੀ ਹੈ ਜੀ। ਇਹ ਵੀ ਖਾਲੀ
ਇਹਨੂੰ ਉਧਰ ਨੂੰ ਕਰ ਦਿਓ, ਇਹਦਾ ਸਪੀਕਰ ਦਾ ਮੂੰਹ ਉੱਧਰ ਨੂੰ ਘੁਮਾ ਦਿਓ ਥੋੜ੍ਹਾ ਜਿਹਾ।
ਇਹ ਘੱਟ ਗਿਣਤੀ ਕੌਮਾਂ ਨਾਲ, ਇਹ ਖਾਸ ਕਰਕੇ ਸਿੱਖਾਂ ਨਾਲ ਇਹ ਜਿਹੜਾ ਕਿ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ।